ਪ੍ਰਸ਼ਾਸਨ ਦਾ ਤਾਂ ਇਹ ਹੈਗਾ, ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਪਾਣੀ ਬਚਾਉਣ ਵਾਸਤੇ ਤਾਂ ਕਹਿੰਦੇ ਜੀ ਹਰਿਆਣੇ ਵਾਸਤੇ ਅਸੀਂ ਧਰਨੇ ਲਾ ਲਏ, ਇਹਦੇ ਵਾਸਤੇ ਉਹਨਾਂ ਦੀ ਜ਼ਬਾਨ ਨਹੀਂ ਪਹਿਲਾਂ ਖੁੱਲ੍ਹੀ ਵੀ ਪਹਿਲਾਂ ਪਾਣੀ ਛੱਡ ਦਿਓ। ਹੁਣ ਉੱਥੇ ਲਿਟ ਲੈਂਦੇ ਮਾੜਾ ਜਿਹਾ ਜਾ ਕੇ, ਉੱਥੇ ਪਹਿਲਾਂ ਲਿਟਦੇ ਸੀ ਨਾ, ਧਰਨੇ ਲਾਉਂਦੇ ਸੀ। ਆਮ ਆਮ ਬੱਚਾ ਬੱਚਾ ਕਹਿੰਦਾ ਸੀ ਵੀ ਹੁਣ ਪਾਣੀ ਇਹਨਾਂ ਨੂੰ ਛੱਡਣਾ ਚਾਹੀਦਾ, ਪਾਣੀ ਬਲੌਕ ਕਰ ਰਹੇ, ਇਲਾਕੇ ਨੂੰ ਮਾਰ ਪੈਣੀ ਆ। ਮਾਈਨਿੰਗ ਕਰਕੇ ਇਹ ਸਿਚੁਏਸ਼ਨ ਬਣੀ ਹੋਈ ਆ, ਨਹੀਂ ਜੇ ਮਾਈਨਿੰਗ ਸਹੀ ਹੁੰਦੀ, ਉੱਧਰ ਗੱਭੇ ਸੈਂਟਰ 'ਚ ਹੋਈ ਹੁੰਦੀ, ਤਾਂ ਇਹ ਕੁਝ ਵੀ ਨਹੀਂ ਸੀ ਹੋਣਾ ਇੱਥੇ। ਆਹ ਦੇਖੋ ਜੀ, ਇਹ ਕਰੋੜਾਂ ਦਾ ਪਪੂਲਰ ਆ, ਵਿੱਚੋਂ ਹਿੱਸੇ ਵੀ ਜਾਣੇ ਆ ਨਾ, ਤਾਂ ਹੀ ਖੜ੍ਹਾ ਜੀ ਉਹ। ਇਹ ਬੰਨ੍ਹ ਨਹੀਂ ਜੀ ਹੋਣਾ ਫਿਰ, ਇਹਦਾ ਬੰਨ੍ਹ ਨਹੀਂ ਪੈਣਾ, ਕਿਉਂਕਿ ਅੱਗੇ ਵੀ ਨਹਿਰ ਹੈਗੀਆਂ, ਬੁੱਢਾ ਦਰਿਆ ਜਿਹੜਾ ਉਹ ਵੀ ਅੱਗੇ ਆ ਜਾਂਦਾ ਆ। ਮਤਲਬ ਲੁਧਿਆਣੇ ਤੱਕ ਏਰੀਆ ਜਿੱਥੇ ਤੱਕ ਵੀ ਪਤਾ ਨਹੀਂ ਕਿੱਥੇ ਤੱਕ ਇਹਨੇ ਫਿਰ ਮਾਰ ਕਰਨੀ। ਲੁਧਿਆਣਾ ਡੁੱਬਣਾ ਜੀ ਇਹਦੇ ਨਾਲ, ਇਹਦੇ ਨਾਲ ਮਾਛੀਵਾੜਾ ਤਾਂ ਖਤਮ ਹੀ ਆ ਜੀ। ਆਹ ਪਿੰਡ ਤਾਂ ਬਿਲਕੁਲ ਖਤਮ ਆ, ਸਾਰਾ ਏਰੀਆ ਤਬਾਹ ਹੋ ਜਾਣਾ।
ਤੇ ਇਹ ਸਿਚੁਏਸ਼ਨ ਕਦੇ ਪਹਿਲਾਂ ਵੀ ਬਣੀ ਹੈ, ਮਤਲਬ ਕਿ ਜਿਵੇਂ ਤੁਹਾਡੀ ਉਮਰ ਦੇ ਵਿੱਚ ਜਾਂ ਤੁਸੀਂ ਸੁਣਿਆ ਹੋਵੇ ਬਜ਼ੁਰਗਾਂ ਤੋਂ, ਇਦਾਂ ਦੀ ਕੋਈ ਸਿਚੁਏਸ਼ਨ ਕਦੇ?
ਮੇਰੇ ਖਿਆਲ 78 ਚ, 88 ਚ ਹੋਇਆ ਸੀ।
ਅੱਛਾ।
88 ਚ ਹੋਇਆ ਸੀ ਜੀ ਪਹਿਲਾਂ। ਪਹਿਲਾਂ ਵੀ ਇੱਥੋਂ ਟੁੱਟ ਲਿਆ ਤੇ ਪਹਿਲਾਂ ਵੀ ਆ 19 ਚ ਵੀ ਇੱਕ ਵਾਰ ਹੋ ਗਿਆ ਸੀ, ਇਦਾਂ ਹੀ ਹੋ ਗਿਆ ਸੀ। ਉਦੋਂ ਫਿਰ ਟੈਂਪਰੇਰੀ ਉਦੋਂ ਡਰੇਨ ਉੱਥੋਂ ਕੱਢੀ ਸੀ।
ਤੇ ਮੰਨ ਲਓ ਜਿਵੇਂ 23 ਦੇ ਵਿੱਚ ਵੀ ਆਇਆ ਸੀ ਪਾਣੀ ਦਾ, ਚਲੋ ਇਸ ਲੈਵਲ ਤੇ ਨਹੀਂ ਆਇਆ ਹੋਣਾ, ਮੰਨ ਲਓ ਰੌਲਾ ਰੱਪਾ ਤਾਂ ਪੈਂਦਾ ਹੀ ਹੈ ਜਿਵੇਂ ਹੁਣ ਪੈ ਰਿਹਾ, ਤਾਂ ਉਸ ਤੋਂ ਬਾਅਦ ਗਵਰਨਮੈਂਟ ਨੇ ਕੋਈ ਕੀਤਾ? 23 ਤੋਂ ਬਾਅਦ ਤਾਂ ਇਹ ਗਵਰਨਮੈਂਟ ਹੀ ਸੀਗੀ ਤੇ 2 ਸਾਲ ਨਿਕਲ ਗਏ, ਹਨਾ? ਇਹਨਾਂ ਨੇ ਕੁਝ ਕੀਤਾ ਸੀ ਵੀ ਉਹਨੂੰ ਕਰਨ ਵਾਸਤੇ?
ਜਿਹੜੇ ਜਾਲ ਹੁੰਦੇ ਆ, ਮੇਰੇ ਖਿਆਲ ਪਤਾ ਨਹੀਂ ਕਿੰਨੇ ਕੁ ਪੁਰਾਣੇ ਲੱਗੇ ਹੋਏ ਸੀ ਪੱਥਰ ਨੂੰ।
ਅੱਛਾ।
ਉਹ 88 ਦੇ ਪੁਰਾਣੇ ਸੀਗੇ, ਕੁਛ ਅਮਲੀ ਵੱਢ ਲੈ ਗਏ। ਜੇ ਕੀਤਾ ਹੁੰਦਾ ਤਾਂ ਉਹ ਮਿੰਟਾਂ 'ਚ ਇੱਦਾਂ ਗਿਰਦੇ ਨਾ ਬੰਨ੍ਹ, ਹੈ ਨਾ? ਕਿਉਂਕਿ ਉਹ ਜੇ ਕੁਛ ਵੀ ਨਹੀਂ ਜੀ ਕੀਤਾ। ਜੇ ਮਤਲਬ ਇਹਨਾਂ ਨੂੰ ਪਤਾ ਸੀ ਸਾਰਾ ਕੁਝ, ਹੁਣ ਇਹ ਕਰ ਲੈਂਦੇ। ਹੁਣ ਵੀ ਸਾਨੂੰ ਪਤਾ ਸੀ ਕਿੱਦਾਂ ਕੰਮ ਕਰਾ ਰਹੇ ਆ।
ਹੁਣ ਜਿਹੜਾ ਤੁਸੀਂ ਕਰਾ ਰਹੇ ਹੋ, ਉਹਦੇ ਵਿੱਚ ਪ੍ਰਸ਼ਾਸਨ ਦਾ ਕੀ ਰੋਲ ਹੈ?
ਪ੍ਰਸ਼ਾਸਨ ਦਾ ਮਤਲਬ, ਪ੍ਰਸ਼ਾਸਨ ਦਾ ਤਾਂ ਇਹ ਹੈਗਾ, ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਮਤਲਬ ਪੂਰਾ ਸਾਨੂੰ ਪਿੱਟਣਾ ਪੈਂਦਾ ਆ, ਫਿਰ ਕੰਮ ਹੋ ਜਾਂਦੇ ਆ। ਠੀਕ ਆ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ, ਉਹ ਦਿਨ ਰਾਤ ਨਾਲ ਜਾਗਦੇ ਆ, ਸੁੱਤੇ ਨਹੀਂ, ਲੱਗੇ ਹੋਏ ਆ।
ਉਹ ਹੁਣ ਜਦੋਂ
ਤਾਂ ਇਹ ਹੈਗੀ ਆ, ਉੱਤੋਂ ਸਰਕਾਰ ਨੇ ਨਾ ਮੇਨ, ਪ੍ਰਸ਼ਾਸਨ ਅਧਿਕਾਰੀ ਵੀ ਕੀ ਕਰ ਲੈਣਗੇ? ਸਾਨੂੰ ਪਤਾ ਨਾ ਚੀਜ਼ ਕਿੱਦਾਂ ਆਉਂਦੀ, ਕਿੰਨੇ ਟਾਈਮ 'ਚ ਆਉਂਦੀ ਆ।
ਠੀਕ ਹੈ ਜੀ।
ਉਹ ਅਰੇਂਜ ਕਰਦੇ ਹੋਣੇ ਨਾ, ਸਿੱਧਾ ਸਰਕਾਰ ਵੱਲੋਂ ਤਾਂ ਨਹੀਂ ਫਿਰ ਆਉਂਦਾ ਹੋਣਾ। ਕਿੱਥੋਂ ਅਰੇਂਜ ਕਰਨਾ, ਇੱਧਰੋਂ ਕਰਨਾ, ਉੱਧਰੋਂ ਕਰਨਾ, ਹੈ ਨਾ?
ਠੀਕ ਹੈ ਜੀ।
ਉਹ ਮਤਲਬ ਅਰੇਂਜ ਹੁੰਦੀਆਂ ਚੀਜ਼ਾਂ।
ਤੇ ਸੰਗਤੀ ਰੂਪ 'ਚ ਹੀ ਸਾਰਾ ਕਰ ਰਹੇ ਹੋ ਤੁਸੀਂ?
ਸੰਗਤੀ ਰੂਪ 'ਚ ਹੀ ਸਾਰਾ।
ਤੇ ਮੰਨ ਲਓ ਹੁਣ ਚਲੋ ਆਪਾਂ ਅਰਦਾਸ ਸਾਰੇ ਕਰ ਰਹੇ ਆ ਵੀ ਠੀਕ ਹੋ ਜਾਣਗੇ ਹਾਲਾਤ, ਹਨਾ? ਚਲੋ ਜੇ ਮੰਨ ਲਓ ਇਹ ਚੀਜ਼ਾਂ ਨਿਕਲ ਜਾਂਦੀਆਂ ਨੇ, ਫਿਊਚਰ ਦੇ ਲਈ ਮੰਨ ਲਓ ਇੱਦਾਂ ਦੀ ਸਿਚੁਏਸ਼ਨ ਨਾ ਬਣੇ ਜਾਂ ਇਹਨੂੰ ਰੋਕਿਆ ਜਾਵੇ, ਫਿਊਚਰ 'ਚ ਕੀ ਹੋਣਾ ਚਾਹੀਦਾ? ਮੰਨ ਲਓ ਤੁਸੀਂ ਆਪਣੇ ਏਰੀਏ ਦੀ, ਇਸ ਇਲਾਕੇ ਦੇ ਬਾਰੇ ਦੱਸੋ।
ਇਸ ਇਲਾਕੇ ਵਾਸਤੇ ਇੱਕ ਤਾਂ ਇਹ ਸਾਰਾ ਉੱਥੋਂ ਸਿੱਧੀ ਸੈਂਟਰ 'ਚ ਇਹਦੀ ਸਫਾਈ ਹੋਣੀ ਚਾਹੀਦੀ ਆ, ਸੈਂਟਰ 'ਚ ਇਹਦੀ ਹੋਣੀ ਚਾਹੀਦੀ। ਤੇ ਦੂਜਾ ਜਿਹੜੇ ਬੰਨਾਂ ਤੇ ਜਾਲ ਹੋਣੇ ਵਾਲਾ, ਪੱਥਰ ਲੱਗਣੇ ਵਾਲਾ, ਠੋਕਰਾਂ ਬਣਨੇ ਵਾਲੀਆਂ, ਤਕਰੀਬਨ ਆਹ ਠੋਕਰਾਂ ਸਾਰੀਆਂ ਖਤਮ ਹੋ ਗਈਆਂ, ਉਹ ਹੋਣੀਆਂ ਚਾਹੀਦੀਆਂ, ਫੇਰ ਕੋਈ ਪ੍ਰੋਬਲਮ ਨਹੀਂ ਆ ਸਕਦੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੋ ਇਹ ਇਲਾਕੇ ਦੇ ਸੱਜਣ ਸੀਗੇ ਜਿਹੜੇ ਕਿ ਇੱਥੇ ਸਤਲੁਜ ਦਾ ਦਰਿਆ ਅਸੀਂ ਸਵਾਰ ਤੋਂ ਤੁਹਾਨੂੰ ਦਿਖਾਵਾਂਗੇ। ਆਹ ਸਤਲੁਜ ਦਾ ਦਰਿਆ ਪਿੱਛੇ ਵਹਿ ਰਿਹਾ ਹੈ ਰੋਪੜ ਇਲਾਕੇ ਦੇ ਵਿੱਚ, ਤੇ ਇੱਥੇ ਬੰਨ੍ਹ ਦੇ ਵਿੱਚ ਪਾੜ ਪਿਆ ਹੋਇਆ ਤੇ ਇਹ ਖਤਰਾ ਬਣਿਆ ਹੋਇਆ ਕਿ ਇਹ ਇੱਥੇ ਪਾੜ ਪੈਣ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਪਾਣੀ ਆ ਸਕਦਾ, ਤੇ ਸੰਗਤ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਉਹਨੂੰ ਰੋਕਣ ਦੀ, ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਜਿਹੜੇ ਇਲਾਕੇ ਦੇ ਲੋਕ ਨੇ, ਉਹਨਾਂ ਨੇ ਇੱਕ ਜਿਹੜੀ ਗੰਭੀਰ ਸਵਾਲ ਉਠਾਏ ਨੇ, ਸਰਕਾਰੀ ਕਾਰਗੁਜ਼ਾਰੀ ਤੇ ਉਠਾਏ ਨੇ। ਉਹਨਾਂ ਨੇ ਕਿਹਾ ਕਿ ਇੱਥੇ ਕੋਈ ਜਿਹੜਾ ਦਰਿਆ ਦਾ ਵਹਿਣ ਹੈ ਨੈਚੁਰਲ, ਉਹਦੇ ਵਿੱਚ ਜਿਹੜੀਆਂ ਆਬਸਟੀਕਲਸ ਕ੍ਰੀਏਟ ਕੀਤੀਆਂ ਗਈਆਂ ਨੇ, ਉਹ ਸਾਰੀਆਂ ਨੁਕਤੇ ਕਹੇ ਗਏ ਨੇ ਤੇ ਇਹ ਕਾਫੀ ਗੰਭੀਰ ਸਵਾਲ ਨੇ ਤੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹ ਵਾਲਾ ਸੰਕਟ ਤਾਂ ਹੱਲ ਹੋ ਜਾਏਗਾ, ਤੇ ਪਰ ਜੋ ਫਿਊਚਰ ਦੇ ਵਿੱਚ ਇੱਥੇ ਹੋਣ ਵਾਲਾ ਹੈ, ਇਸ ਤੇ ਮਾਈਨਿੰਗ ਦਾ ਬੜਾ ਵੱਡਾ ਇਸ਼ੂ ਹੈ ਇਸ ਇਲਾਕੇ ਦੇ ਵਿੱਚ, ਤਾਂ ਉਹ ਸਿਚੁਏਸ਼ਨਸ ਦੇ ਵਿੱਚ ਸਰਕਾਰ ਜਿਹੜੀ ਹੈ ਪ੍ਰੀਵੈਂਟਿਵ ਮੈਜਰਸ ਲਊਗੀ ਤੇ ਇੱਦਾਂ ਦੀ ਸਿਚੁਏਸ਼ਨ ਫਿਊਚਰ ਦੇ ਵਿੱਚ ਨਾ ਬਣੇ, ਉਹਦੀ ਕੋਸ਼ਿਸ਼ ਕੀਤੀ ਜਾਊਗੀ। ਧੰਨਵਾਦ।
ਪ੍ਰਸ਼ਾਸਨ ਦਾ ਤਾਂ ਇਹ ਹੈਗਾ, ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਪਾਣੀ ਬਚਾਉਣ ਵਾਸਤੇ ਤਾਂ ਕਹਿੰਦੇ ਜੀ ਹਰਿਆਣੇ ਵਾਸਤੇ ਅਸੀਂ ਧਰਨੇ ਲਾ ਲਏ, ਇਹਦੇ ਵਾਸਤੇ ਉਹਨਾਂ ਦੀ ਜ਼ਬਾਨ ਨਹੀਂ ਪਹਿਲਾਂ ਖੁੱਲ੍ਹੀ ਵੀ ਪਹਿਲਾਂ ਪਾਣੀ ਛੱਡ ਦਿਓ। ਹੁਣ ਉੱਥੇ ਲਿਟ ਲੈਂਦੇ ਮਾੜਾ ਜਿਹਾ ਜਾ ਕੇ, ਉੱਥੇ ਪਹਿਲਾਂ ਲਿਟਦੇ ਸੀ ਨਾ, ਧਰਨੇ ਲਾਉਂਦੇ ਸੀ। ਆਮ ਬੱਚਾ ਬੱਚਾ ਕਹਿੰਦਾ ਸੀ ਵੀ ਹੁਣ ਪਾਣੀ ਇਹਨਾਂ ਨੂੰ ਛੱਡਣਾ ਚਾਹੀਦਾ, ਪਾਣੀ ਬਲੌਕ ਕਰ ਰਹੇ, ਇਲਾਕੇ ਨੂੰ ਮਾਰ ਪੈਣੀ ਆ। ਮਾਈਨਿੰਗ ਕਰਕੇ ਇਹ ਸਿਚੁਏਸ਼ਨ ਬਣੀ ਹੋਈ ਆ, ਨਹੀਂ ਜੇ ਮਾਈਨਿੰਗ ਸਹੀ ਹੁੰਦੀ, ਉੱਧਰ ਗੱਭੇ ਸੈਂਟਰ 'ਚ ਹੋਈ ਹੁੰਦੀ, ਤਾਂ ਇਹ ਕੁਝ ਵੀ ਨਹੀਂ ਸੀ ਹੋਣਾ ਇੱਥੇ। ਆਹ ਦੇਖੋ ਜੀ, ਇਹ ਕਰੋੜਾਂ ਦਾ ਪਪੂਲਰ ਆ, ਵਿੱਚੋਂ ਹਿੱਸੇ ਵੀ ਜਾਣੇ ਆ ਨਾ, ਤਾਂ ਹੀ ਖੜ੍ਹਾ ਜੀ ਉਹ। ਇਹ ਬੰਨ੍ਹ ਨਹੀਂ ਜੀ ਹੋਣਾ ਫਿਰ, ਇਹਦਾ ਬੰਨ੍ਹ ਨਹੀਂ ਪੈਣਾ, ਕਿਉਂਕਿ ਅੱਗੇ ਵੀ ਨਹਿਰ ਹੈਗੀਆਂ, ਬੁੱਢਾ ਦਰਿਆ ਜਿਹੜਾ ਉਹ ਵੀ ਅੱਗੇ ਆ ਜਾਂਦਾ ਆ। ਮਤਲਬ ਲੁਧਿਆਣੇ ਤੱਕ ਏਰੀਆ ਜਿੱਥੇ ਤੱਕ ਵੀ, ਪਤਾ ਨਹੀਂ ਕਿੱਥੇ ਤੱਕ ਇਹਨੇ ਫਿਰ ਮਾਰ ਕਰਨੀ। ਲੁਧਿਆਣਾ ਡੁੱਬਣਾ ਜੀ ਇਹਦੇ ਨਾਲ, ਇਹਦੇ ਨਾਲ ਮਾਛੀਵਾੜਾ ਤਾਂ ਖਤਮ ਹੀ ਆ ਜੀ। ਆਹ ਪਿੰਡ ਤਾਂ ਬਿਲਕੁਲ ਖਤਮ ਆ, ਸਾਰਾ ਏਰੀਆ ਤਬਾਹ ਹੋ ਜਾਣਾ।
ਤੇ ਇਹ ਸਿਚੁਏਸ਼ਨ ਕਦੇ ਪਹਿਲਾਂ ਵੀ ਬਣੀ ਹੈ, ਮਤਲਬ ਕਿ ਜਿਵੇਂ ਤੁਹਾਡੀ ਉਮਰ ਦੇ ਵਿੱਚ ਜਾਂ ਤੁਸੀਂ ਸੁਣਿਆ ਹੋਵੇ ਬਜ਼ੁਰਗਾਂ ਤੋਂ, ਇੱਦਾਂ ਦੀ ਕੋਈ ਸਿਚੁਏਸ਼ਨ ਕਦੇ?
78 ਚ, 88 ਚ ਹੋਇਆ ਸੀ।
ਅੱਛਾ।
88 ਚ ਹੋਇਆ ਸੀ ਜੀ ਪਹਿਲਾਂ। ਪਹਿਲਾਂ ਵੀ ਇੱਥੋਂ ਟੁੱਟ ਲਿਆ ਤੇ ਪਹਿਲਾਂ ਵੀ 19 ਚ ਵੀ ਇੱਕ ਵਾਰ ਹੋ ਗਿਆ ਸੀ, ਇੱਦਾਂ ਹੀ ਹੋ ਗਿਆ ਸੀ। ਉਦੋਂ ਫਿਰ ਟੈਂਪਰੇਰੀ ਉਦੋਂ ਡਰੇਨ ਉੱਥੋਂ ਕੱਢੀ ਸੀ।
ਤੇ ਮੰਨ ਲਓ ਜਿਵੇਂ 23 ਦੇ ਵਿੱਚ ਵੀ ਆਇਆ ਸੀ ਪਾਣੀ ਦਾ, ਚਲੋ ਇਸ ਲੈਵਲ ਤੇ ਨਹੀਂ ਆਇਆ ਹੋਣਾ, ਮੰਨ ਲਓ ਰੌਲਾ ਰੱਪਾ ਤਾਂ ਪੈਂਦਾ ਹੀ ਹੈ ਜਿਵੇਂ ਹੁਣ ਪੈ ਰਿਹਾ, ਤਾਂ ਉਸ ਤੋਂ ਬਾਅਦ ਗਵਰਨਮੈਂਟ ਨੇ ਕੋਈ ਕੀਤਾ? 23 ਤੋਂ ਬਾਅਦ ਤਾਂ ਇਹ ਗਵਰਨਮੈਂਟ ਹੀ ਸੀਗੀ ਤੇ 2 ਸਾਲ ਨਿਕਲ ਗਏ, ਹਨਾ? ਇਹਨਾਂ ਨੇ ਕੁਝ ਕੀਤਾ ਸੀ ਵੀ ਉਹਨੂੰ ਕਰਨ ਵਾਸਤੇ?
ਜਿਹੜੇ ਜਾਲ ਹੁੰਦੇ ਆ, ਮੇਰੇ ਖਿਆਲ ਪਤਾ ਨਹੀਂ ਕਿੰਨੇ ਕੁ ਪੁਰਾਣੇ ਲੱਗੇ ਹੋਏ ਸੀ ਪੱਥਰ ਨੂੰ।
ਅੱਛਾ।
ਉਹ 88 ਦੇ ਪੁਰਾਣੇ ਸੀਗੇ, ਕੁਛ ਅਮਲੀ ਵੱਢ ਲੈ ਗਏ। ਜੇ ਕੀਤਾ ਹੁੰਦਾ ਤਾਂ ਉਹ ਮਿੰਟਾਂ 'ਚ ਇੱਦਾਂ ਗਿਰਦੇ ਨਾ ਬੰਨ੍ਹ, ਹੈ ਨਾ? ਕਿਉਂਕਿ ਉਹ ਜੇ ਕੁਛ ਵੀ ਨਹੀਂ ਜੀ ਕੀਤਾ। ਜੇ ਮਤਲਬ ਇਹਨਾਂ ਨੂੰ ਪਤਾ ਸੀ ਸਾਰਾ ਕੁਛ, ਹੁਣ ਇਹ ਕਰ ਲੈਂਦੇ। ਹੁਣ ਵੀ ਸਾਨੂੰ ਪਤਾ ਸੀ ਕਿੱਦਾਂ ਕੰਮ ਕਰਾ ਰਹੇ ਆ।
ਹੁਣ ਜਿਹੜਾ ਤੁਸੀਂ ਕਰਾ ਰਹੇ ਹੋ, ਉਹਦੇ ਵਿੱਚ ਪ੍ਰਸ਼ਾਸਨ ਦਾ ਕੀ ਰੋਲ ਹੈ?
ਪ੍ਰਸ਼ਾਸਨ ਦਾ ਮਤਲਬ, ਪ੍ਰਸ਼ਾਸਨ ਦਾ ਤਾਂ ਇਹ ਹੈਗਾ ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਮਤਲਬ ਪੂਰਾ ਸਾਨੂੰ ਪਿੱਟਣਾ ਪੈਂਦਾ ਆ, ਫਿਰ ਕੰਮ ਹੋ ਜਾਂਦੇ ਆ। ਠੀਕ ਆ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ, ਉਹ ਦਿਨ ਰਾਤ ਨਾਲ ਜਾਗਦੇ ਆ, ਸੁੱਤੇ ਨਹੀਂ, ਲੱਗੇ ਹੋਏ ਆ।
ਉਹ ਹੁਣ ਜਦੋਂ
ਗੱਲ ਤਾਂ ਇਹ ਹੈਗੀ ਆ, ਉੱਤੋਂ ਸਰਕਾਰ ਨੇ ਆ ਨਾ ਮੇਨ। ਪ੍ਰਸ਼ਾਸਨ ਅਧਿਕਾਰੀ ਵੀ ਕੀ ਕਰ ਲੈਣਗੇ? ਸਾਨੂੰ ਪਤਾ ਨਾ ਚੀਜ਼ ਕਿੱਦਾਂ ਆਉਂਦੀ, ਕਿੰਨੇ ਟਾਈਮ 'ਚ ਆਉਂਦੀ ਆ।
ਠੀਕ ਹੈ ਜੀ।
ਉਹ ਅਰੇਂਜ ਕਰਦੇ ਹੋਣੇ ਨਾ, ਸਿੱਧਾ ਸਰਕਾਰ ਵੱਲੋਂ ਤਾਂ ਨਹੀਂ ਫਿਰ ਆਉਂਦਾ ਹੋਣਾ। ਕਿੱਥੋਂ ਅਰੇਂਜ ਕਰਨਾ, ਇੱਧਰੋਂ ਕਰਨਾ, ਉੱਧਰੋਂ ਕਰਨਾ, ਹੈ ਨਾ?
ਠੀਕ ਹੈ ਜੀ।
ਉਹ ਮਤਲਬ ਅਰੇਂਜ ਹੁੰਦੀਆਂ ਚੀਜ਼ਾਂ।
ਤੇ ਸੰਗਤੀ ਰੂਪ 'ਚ ਹੀ ਸਾਰਾ ਕਰ ਰਹੇ ਹੋ ਤੁਸੀਂ?
ਸੰਗਤੀ ਰੂਪ 'ਚ ਹੀ ਸਾਰਾ।
ਤੇ ਮੰਨ ਲਓ ਹੁਣ ਚਲੋ ਆਪਾਂ ਅਰਦਾਸ ਸਾਰੇ ਕਰ ਰਹੇ ਆ ਵੀ ਠੀਕ ਹੋ ਜਾਣਗੇ ਹਾਲਾਤ, ਹਨਾ? ਚਲੋ ਜੇ ਮੰਨ ਲਓ ਇਹ ਚੀਜ਼ਾਂ ਨਿਕਲ ਜਾਂਦੀਆਂ ਨੇ, ਫਿਊਚਰ ਦੇ ਲਈ ਮੰਨ ਲਓ ਇਦਾਂ ਦੀ ਸਿਚੁਏਸ਼ਨ ਨਾ ਬਣੇ ਜਾਂ ਇਹਨੂੰ ਰੋਕਿਆ ਜਾਵੇ, ਫਿਊਚਰ 'ਚ ਕੀ ਹੋਣਾ ਚਾਹੀਦਾ? ਮੰਨ ਲਓ ਤੁਸੀਂ ਆਪਣੇ ਏਰੀਏ ਦੀ, ਇਸ ਇਲਾਕੇ ਦੇ ਬਾਰੇ ਦੱਸੋ।
ਇਸ ਇਲਾਕੇ ਵਾਸਤੇ ਇੱਕ ਤਾਂ ਇਹ ਸਾਰਾ ਉੱਥੋਂ ਸਿੱਧੀ ਸੈਂਟਰ 'ਚ ਇਹਦੀ ਸਫਾਈ ਹੋਣੀ ਚਾਹੀਦੀ ਆ, ਸੈਂਟਰ 'ਚ ਇਹਦੀ ਹੋਣੀ ਚਾਹੀਦੀ। ਤੇ ਦੂਜਾ ਜਿਹੜੇ ਬੰਨਾਂ ਤੇ ਜਾਲ ਹੋਣੇ ਵਾਲਾ, ਪੱਥਰ ਲੱਗਣੇ ਵਾਲਾ, ਠੋਕਰਾਂ ਬਣਨੇ ਵਾਲੀਆਂ, ਤਕਰੀਬਨ ਆਹ ਠੋਕਰਾਂ ਸਾਰੀਆਂ ਖਤਮ ਹੋ ਗਈਆਂ, ਉਹ ਹੋਣੀਆਂ ਚਾਹੀਦੀਆਂ, ਫੇਰ ਕੋਈ ਪ੍ਰੋਬਲਮ ਨਹੀਂ ਆ ਸਕਦੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੋ ਇਹ ਇਲਾਕੇ ਦੇ ਸੱਜਣ ਸੀਗੇ ਜਿਹੜੇ ਕਿ ਇੱਥੇ ਸਤਲੁਜ ਦਾ ਦਰਿਆ ਅਸੀਂ ਇਸ ਵਾਰ ਤੋਂ ਤੁਹਾਨੂੰ ਦਿਖਾਵਾਂਗੇ। ਆਹ ਸਤਲੁਜ ਦਾ ਦਰਿਆ ਪਿੱਛੇ ਵਹਿ ਰਿਹਾ ਹੈ ਰੋਪੜ ਇਲਾਕੇ ਦੇ ਵਿੱਚ, ਤੇ ਇੱਥੇ ਬੰਨ੍ਹ ਦੇ ਵਿੱਚ ਪਾੜ ਪਿਆ ਹੋਇਆ ਤੇ ਇਹ ਖਤਰਾ ਬਣਿਆ ਹੋਇਆ ਕਿ ਇਹ ਇੱਥੇ ਪਾੜ ਪੈਣ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਪਾਣੀ ਆ ਸਕਦਾ ਤੇ ਸੰਗਤ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਉਹਨੂੰ ਰੋਕਣ ਦੀ, ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਜਿਹੜੇ ਇਲਾਕੇ ਦੇ ਲੋਕ ਨੇ, ਉਹਨਾਂ ਨੇ ਇੱਕ ਜਿਹੜੀ ਗੰਭੀਰ ਸਵਾਲ ਉਠਾਏ ਨੇ, ਸਰਕਾਰੀ ਕਾਰਗੁਜ਼ਾਰੀ ਤੇ ਉਠਾਏ ਨੇ। ਉਹਨਾਂ ਨੇ ਕਿਹਾ ਕਿ ਇੱਥੇ ਕੋਈ ਜਿਹੜਾ ਦਰਿਆ ਦਾ ਵਹਿਣ ਹੈ ਨੈਚੁਰਲ, ਉਹਦੇ ਵਿੱਚ ਜਿਹੜੀਆਂ ਆਬਸਟੀਕਲਸ ਕ੍ਰੀਏਟ ਕੀਤੀਆਂ ਗਈਆਂ ਨੇ, ਉਹ ਸਾਰੀਆਂ ਨੁਕਤੇ ਕਹੇ ਗਏ ਨੇ ਤੇ ਇਹ ਕਾਫੀ ਗੰਭੀਰ ਸਵਾਲ ਨੇ ਤੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹ ਵਾਲਾ ਸੰਕਟ ਤਾਂ ਹੱਲ ਹੋ ਜਾਏਗਾ ਤੇ ਪਰ ਜੋ ਫਿਊਚਰ ਦੇ ਵਿੱਚ ਇੱਥੇ ਹੋਣ ਵਾਲਾ ਹੈ, ਇਸ ਤੇ ਮਾਈਨਿੰਗ ਦਾ ਬੜਾ ਵੱਡਾ ਇਸ਼ੂ ਹੈ ਇਸ ਇਲਾਕੇ ਦੇ ਵਿੱਚ, ਤਾਂ ਉਹ ਸਿਚੁਏਸ਼ਨਸ ਦੇ ਵਿੱਚ ਸਰਕਾਰ ਜਿਹੜੀ ਹੈ ਪ੍ਰੀਵੈਂਟਿਵ ਮੈਜਰਸ ਲਊਗੀ ਤੇ ਇਦਾਂ ਦੀ ਸਿਚੁਏਸ਼ਨ ਫਿਊਚਰ ਦੇ ਵਿੱਚ ਨਾ ਬਣੇ, ਉਹਦੀ ਕੋਸ਼ਿਸ਼ ਕੀਤੀ ਜਾਊਗੀ। ਧੰਨਵਾਦ।
ਪ੍ਰਸ਼ਾਸਨ ਦਾ ਤਾਂ ਇਹ ਹੈਗਾ, ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਪਾਣੀ ਬਚਾਉਣ ਵਾਸਤੇ ਤਾਂ ਕਹਿੰਦੇ ਜੀ ਹਰਿਆਣੇ ਵਾਸਤੇ ਅਸੀਂ ਧਰਨੇ ਲਾ ਲਏ, ਇਹਦੇ ਵਾਸਤੇ ਉਹਨਾਂ ਦੀ ਜ਼ਬਾਨ ਨਹੀਂ ਪਹਿਲਾਂ ਖੁੱਲ੍ਹੀ ਵੀ ਪਹਿਲਾਂ ਪਾਣੀ ਛੱਡ ਦਿਓ। ਹੁਣ ਉੱਥੇ ਲਿਟ ਲੈਂਦੇ ਮਾੜਾ ਜਿਹਾ ਜਾ ਕੇ, ਉੱਥੇ ਪਹਿਲਾਂ ਲਿਟਦੇ ਸੀ ਨਾ, ਧਰਨੇ ਲਾਉਂਦੇ ਸੀ। ਆਮ ਬੱਚਾ ਬੱਚਾ ਕਹਿੰਦਾ ਸੀ ਵੀ ਹੁਣ ਪਾਣੀ ਇਹਨਾਂ ਨੂੰ ਛੱਡਣਾ ਚਾਹੀਦਾ, ਪਾਣੀ ਬਲੌਕ ਕਰ ਰਹੇ, ਇਲਾਕੇ ਨੂੰ ਮਾਰ ਪੈਣੀ ਆ। ਮਾਈਨਿੰਗ ਕਰਕੇ ਇਹ ਸਿਚੁਏਸ਼ਨ ਬਣੀ ਹੋਈ ਆ, ਨਹੀਂ ਜੇ ਮਾਈਨਿੰਗ ਸਹੀ ਹੁੰਦੀ, ਉੱਧਰ ਗੱਭੇ ਸੈਂਟਰ 'ਚ ਹੋਈ ਹੁੰਦੀ, ਤਾਂ ਇਹ ਕੁਝ ਵੀ ਨਹੀਂ ਸੀ ਹੋਣਾ ਇੱਥੇ। ਆਹ ਦੇਖੋ ਜੀ, ਇਹ ਕਰੋੜਾਂ ਦਾ ਪਪੂਲਰ ਆ, ਵਿੱਚੋਂ ਹਿੱਸੇ ਵੀ ਜਾਣੇ ਆ ਨਾ, ਤਾਂ ਹੀ ਖੜ੍ਹਾ ਜੀ ਉਹ। ਇਹ ਬੰਨ੍ਹ ਨਹੀਂ ਜੀ ਹੋਣਾ ਫਿਰ, ਇਹਦਾ ਬੰਨ੍ਹ ਨਹੀਂ ਪੈਣਾ, ਕਿਉਂਕਿ ਅੱਗੇ ਵੀ ਨਹਿਰ ਹੈਗੀਆਂ, ਬੁੱਢਾ ਦਰਿਆ ਜਿਹੜਾ ਉਹ ਵੀ ਅੱਗੇ ਆ ਜਾਂਦਾ ਆ। ਮਤਲਬ ਲੁਧਿਆਣੇ ਤੱਕ ਏਰੀਆ ਜਿੱਥੇ ਤੱਕ ਵੀ ਪਤਾ ਨਹੀਂ ਕਿੱਥੇ ਤੱਕ ਇਹਨੇ ਫਿਰ ਮਾਰ ਕਰਨੀ। ਲੁਧਿਆਣਾ ਡੁੱਬਣਾ ਜੀ ਇਹਦੇ ਨਾਲ, ਇਹਦੇ ਨਾਲ ਮਾਛੀਵਾੜਾ ਤਾਂ ਖਤਮ ਹੀ ਆ ਜੀ। ਆਹ ਪਿੰਡ ਤਾਂ ਬਿਲਕੁਲ ਖਤਮ ਆ, ਸਾਰਾ ਏਰੀਆ ਤਬਾਹ ਹੋ ਜਾਣਾ।
ਤੇ ਇਹ ਸਿਚੁਏਸ਼ਨ ਕਦੇ ਪਹਿਲਾਂ ਵੀ ਬਣੀ ਹੈ, ਮਤਲਬ ਕਿ ਜਿਵੇਂ ਤੁਹਾਡੀ ਉਮਰ ਦੇ ਵਿੱਚ ਜਾਂ ਤੁਸੀਂ ਸੁਣਿਆ ਹੋਵੇ ਬਜ਼ੁਰਗਾਂ ਤੋਂ, ਇਦਾਂ ਦੀ ਕੋਈ ਸਿਚੁਏਸ਼ਨ ਕਦੇ?
78 ਚ, 88 ਚ ਹੋਇਆ ਸੀ।
ਅੱਛਾ।
88 ਚ ਹੋਇਆ ਸੀ ਜੀ ਪਹਿਲਾਂ। ਪਹਿਲਾਂ ਵੀ ਇੱਥੋਂ ਟੁੱਟ ਲਿਆ ਤੇ ਪਹਿਲਾਂ ਵੀ 19 ਚ ਵੀ ਇੱਕ ਵਾਰ ਹੋ ਗਿਆ ਸੀ, ਇਦਾਂ ਹੀ ਹੋ ਗਿਆ ਸੀ। ਉਦੋਂ ਫਿਰ ਟੈਂਪਰੇਰੀ ਉਦੋਂ ਡਰੇਨ ਉੱਥੋਂ ਕੱਢੀ ਸੀ।
ਤੇ ਮੰਨ ਲਓ ਜਿਵੇਂ 23 ਦੇ ਵਿੱਚ ਵੀ ਆਇਆ ਸੀ ਪਾਣੀ ਦਾ, ਚਲੋ ਇਸ ਲੈਵਲ ਤੇ ਨਹੀਂ ਆਇਆ ਹੋਣਾ, ਮੰਨ ਲਓ ਰੌਲਾ ਰੱਪਾ ਤਾਂ ਪੈਂਦਾ ਹੀ ਹੈ ਜਿਵੇਂ ਹੁਣ ਪੈ ਰਿਹਾ, ਤਾਂ ਉਸ ਤੋਂ ਬਾਅਦ ਗਵਰਨਮੈਂਟ ਨੇ ਕੋਈ ਕੀਤਾ? 23 ਤੋਂ ਬਾਅਦ ਤਾਂ ਇਹ ਗਵਰਨਮੈਂਟ ਹੀ ਸੀਗੀ ਤੇ 2 ਸਾਲ ਨਿਕਲ ਗਏ, ਹਨਾ? ਇਹਨਾਂ ਨੇ ਕੁਝ ਕੀਤਾ ਸੀ ਵੀ ਉਹਨੂੰ ਕਰਨ ਵਾਸਤੇ?
ਜਿਹੜੇ ਜਾਲ ਹੁੰਦੇ ਆ, ਮੇਰੇ ਖਿਆਲ ਪਤਾ ਨਹੀਂ ਕਿੰਨੇ ਕੁ ਪੁਰਾਣੇ ਲੱਗੇ ਹੋਏ ਸੀ ਪੱਥਰ ਨੂੰ।
ਅੱਛਾ।
ਉਹ 88 ਦੇ ਪੁਰਾਣੇ ਸੀਗੇ, ਕੁਛ ਅਮਲੀ ਵੱਢ ਲੈ ਗਏ। ਜੇ ਕੀਤਾ ਹੁੰਦਾ ਤਾਂ ਉਹ ਮਿੰਟਾਂ 'ਚ ਇੱਦਾਂ ਗਿਰਦੇ ਨਾ ਬੰਨ੍ਹ, ਹੈ ਨਾ? ਕਿਉਂਕਿ ਉਹ ਜੇ ਕੁਛ ਵੀ ਨਹੀਂ ਜੀ ਕੀਤਾ। ਜੇ ਮਤਲਬ ਇਹਨਾਂ ਨੂੰ ਪਤਾ ਸੀ ਸਾਰਾ ਕੁਛ, ਹੁਣ ਇਹ ਕਰ ਲੈਂਦੇ। ਹੁਣ ਵੀ ਸਾਨੂੰ ਪਤਾ ਸੀ ਕਿੱਦਾਂ ਕੰਮ ਕਰਾ ਰਹੇ ਆ।
ਹੁਣ ਜਿਹੜਾ ਤੁਸੀਂ ਕਰਾ ਰਹੇ ਹੋ, ਉਹਦੇ ਵਿੱਚ ਪ੍ਰਸ਼ਾਸਨ ਦਾ ਕੀ ਰੋਲ ਹੈ?
ਪ੍ਰਸ਼ਾਸਨ ਦਾ ਮਤਲਬ, ਪ੍ਰਸ਼ਾਸਨ ਦਾ ਤਾਂ ਇਹ ਹੈਗਾ, ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਮਤਲਬ ਪੂਰਾ ਸਾਨੂੰ ਪਿੱਟਣਾ ਪੈਂਦਾ ਆ, ਫਿਰ ਕੰਮ ਹੋ ਜਾਂਦੇ ਆ। ਠੀਕ ਆ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ, ਉਹ ਦਿਨ ਰਾਤ ਨਾਲ ਜਾਗਦੇ ਆ, ਸੁੱਤੇ ਨਹੀਂ, ਲੱਗੇ ਹੋਏ ਆ।
ਉਹ ਹੁਣ ਜਦੋਂ
ਗੱਲ ਤਾਂ ਇਹ ਹੈਗੀ ਆ, ਉੱਤੋਂ ਸਰਕਾਰ ਨੇ ਨਾ ਮੇਨ, ਪ੍ਰਸ਼ਾਸਨ ਅਧਿਕਾਰੀ ਵੀ ਕੀ ਕਰ ਲੈਣਗੇ? ਸਾਨੂੰ ਪਤਾ ਨਾ ਚੀਜ਼ ਕਿੱਦਾਂ ਆਉਂਦੀ, ਕਿੰਨੇ ਟਾਈਮ 'ਚ ਆਉਂਦੀ ਆ।
ਠੀਕ ਹੈ ਜੀ।
ਉਹ ਅਰੇਂਜ ਕਰਦੇ ਹੋਣੇ ਨਾ, ਸਿੱਧਾ ਸਰਕਾਰ ਵੱਲੋਂ ਤਾਂ ਨਹੀਂ ਫਿਰ ਆਉਂਦਾ ਹੋਣਾ। ਕਿੱਥੋਂ ਅਰੇਂਜ ਕਰਨਾ, ਇੱਧਰੋਂ ਕਰਨਾ, ਉੱਧਰੋਂ ਕਰਨਾ, ਹੈ ਨਾ?
ਠੀਕ ਹੈ ਜੀ।
ਉਹ ਮਤਲਬ ਅਰੇਂਜ ਹੁੰਦੀਆਂ ਚੀਜ਼ਾਂ।
ਤੇ ਸੰਗਤੀ ਰੂਪ 'ਚ ਹੀ ਸਾਰਾ ਕਰ ਰਹੇ ਹੋ ਤੁਸੀਂ?
ਸੰਗਤੀ ਰੂਪ 'ਚ ਹੀ ਸਾਰਾ।
ਤੇ ਮੰਨ ਲਓ ਹੁਣ ਚਲੋ ਆਪਾਂ ਅਰਦਾਸ ਸਾਰੇ ਕਰ ਰਹੇ ਆ ਵੀ ਠੀਕ ਹੋ ਜਾਣਗੇ ਹਾਲਾਤ, ਹੈ ਨਾ? ਚਲੋ ਜੇ ਮੰਨ ਲਓ ਇਹ ਚੀਜ਼ਾਂ ਨਿਕਲ ਜਾਂਦੀਆਂ ਨੇ, ਫਿਊਚਰ ਦੇ ਲਈ ਮੰਨ ਲਓ ਇੱਦਾਂ ਦੀ ਸਿਚੁਏਸ਼ਨ ਨਾ ਬਣੇ ਜਾਂ ਇਹਨੂੰ ਰੋਕਿਆ ਜਾਵੇ, ਫਿਊਚਰ 'ਚ ਕੀ ਹੋਣਾ ਚਾਹੀਦਾ? ਮੰਨ ਲਓ ਤੁਸੀਂ ਆਪਣੇ ਏਰੀਏ ਦੀ, ਇਸ ਇਲਾਕੇ ਦੇ ਬਾਰੇ ਦੱਸੋ।
ਇਸ ਇਲਾਕੇ ਵਾਸਤੇ ਇੱਕ ਤਾਂ ਇਹ ਸਾਰਾ ਉੱਥੋਂ ਸਿੱਧੀ ਸੈਂਟਰ 'ਚ ਇਹਦੀ ਸਫਾਈ ਹੋਣੀ ਚਾਹੀਦੀ ਆ, ਸੈਂਟਰ 'ਚ ਇਹਦੀ ਹੋਣੀ ਚਾਹੀਦੀ। ਤੇ ਦੂਜਾ ਜਿਹੜੇ ਬੰਨਾਂ 'ਤੇ ਜਾਲ ਹੋਣੇ ਵਾਲਾ, ਪੱਥਰ ਲੱਗਣੇ ਵਾਲਾ, ਠੋਕਰਾਂ ਬਣਨੇ ਵਾਲੀਆਂ, ਤਕਰੀਬਨ ਆਹ ਠੋਕਰਾਂ ਸਾਰੀਆਂ ਖਤਮ ਹੋ ਗਈਆਂ, ਉਹ ਹੋਣੀਆਂ ਚਾਹੀਦੀਆਂ, ਫੇਰ ਕੋਈ ਪ੍ਰੋਬਲਮ ਨਹੀਂ ਆ ਸਕਦੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੋ ਇਹ ਇਲਾਕੇ ਦੇ ਸੱਜਣ ਸੀਗੇ ਜਿਹੜੇ ਕਿ ਇੱਥੇ ਸਤਲੁਜ ਦਾ ਦਰਿਆ ਅਸੀਂ ਸਵਾਰ ਤੋਂ ਤੁਹਾਨੂੰ ਦਿਖਾਵਾਂਗੇ। ਆਹ ਸਤਲੁਜ ਦਾ ਦਰਿਆ ਪਿੱਛੇ ਵਹਿ ਰਿਹਾ ਹੈ ਰੋਪੜ ਇਲਾਕੇ ਦੇ ਵਿੱਚ, ਤੇ ਇੱਥੇ ਬੰਨ੍ਹ ਦੇ ਵਿੱਚ ਪਾੜ ਪਿਆ ਹੋਇਆ ਤੇ ਇਹ ਖਤਰਾ ਬਣਿਆ ਹੋਇਆ ਕਿ ਇਹ ਇੱਥੇ ਪਾੜ ਪੈਣ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਪਾਣੀ ਆ ਸਕਦਾ, ਤੇ ਸੰਗਤ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਉਹਨੂੰ ਰੋਕਣ ਦੀ, ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਜਿਹੜੇ ਇਲਾਕੇ ਦੇ ਲੋਕ ਨੇ, ਉਹਨਾਂ ਨੇ ਇੱਕ ਜਿਹੜੀ ਗੰਭੀਰ ਸਵਾਲ ਉਠਾਏ ਨੇ, ਸਰਕਾਰੀ ਕਾਰਗੁਜ਼ਾਰੀ ਤੇ ਉਠਾਏ ਨੇ। ਉਹਨਾਂ ਨੇ ਕਿਹਾ ਕਿ ਇੱਥੇ ਕੋਈ ਜਿਹੜਾ ਦਰਿਆ ਦਾ ਵਹਿਣ ਹੈ ਨੈਚੁਰਲ, ਉਹਦੇ ਵਿੱਚ ਜਿਹੜੀਆਂ ਆਬਸਟੀਕਲਸ ਕ੍ਰੀਏਟ ਕੀਤੀਆਂ ਗਈਆਂ ਨੇ, ਉਹ ਸਾਰੀਆਂ ਨੁਕਤੇ ਕਹੇ ਗਏ ਨੇ ਤੇ ਇਹ ਕਾਫੀ ਗੰਭੀਰ ਸਵਾਲ ਨੇ ਤੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹ ਵਾਲਾ ਸੰਕਟ ਤਾਂ ਹੱਲ ਹੋ ਜਾਏਗਾ, ਤੇ ਪਰ ਜੋ ਫਿਊਚਰ ਦੇ ਵਿੱਚ ਇੱਥੇ ਹੋਣ ਵਾਲਾ ਹੈ, ਇਸ ਤੇ ਮਾਈਨਿੰਗ ਦਾ ਬੜਾ ਵੱਡਾ ਇਸ਼ੂ ਹੈ ਇਸ ਇਲਾਕੇ ਦੇ ਵਿੱਚ, ਤਾਂ ਉਹ ਸਿਚੁਏਸ਼ਨਸ ਦੇ ਵਿੱਚ ਸਰਕਾਰ ਜਿਹੜੀ ਹੈ ਪ੍ਰੀਵੈਂਟਿਵ ਮੈਜਰਸ ਲਊਗੀ ਤੇ ਇੱਦਾਂ ਦੀ ਸਿਚੁਏਸ਼ਨ ਫਿਊਚਰ ਦੇ ਵਿੱਚ ਨਾ ਬਣੇ, ਉਹਦੀ ਕੋਸ਼ਿਸ਼ ਕੀਤੀ ਜਾਊਗੀ। ਧੰਨਵਾਦ।
ਪ੍ਰਸ਼ਾਸਨ ਦਾ ਤਾਂ ਇਹ ਹੈਗਾ, ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਪਾਣੀ ਬਚਾਉਣ ਵਾਸਤੇ ਤਾਂ ਕਹਿੰਦੇ ਜੀ ਹਰਿਆਣੇ ਵਾਸਤੇ ਅਸੀਂ ਧਰਨੇ ਲਾ ਲਏ, ਇਹਦੇ ਵਾਸਤੇ ਉਹਨਾਂ ਦੀ ਜ਼ਬਾਨ ਨਹੀਂ ਪਹਿਲਾਂ ਖੁੱਲ੍ਹੀ ਵੀ ਪਹਿਲਾਂ ਪਾਣੀ ਛੱਡ ਦਿਓ। ਹੁਣ ਉੱਥੇ ਲਿਟ ਲੈਂਦੇ ਮਾੜਾ ਜਿਹਾ ਜਾ ਕੇ, ਉੱਥੇ ਪਹਿਲਾਂ ਲਿਟਦੇ ਸੀ ਨਾ, ਧਰਨੇ ਲਾਉਂਦੇ ਸੀ। ਆਮ ਬੱਚਾ ਬੱਚਾ ਕਹਿੰਦਾ ਸੀ ਵੀ ਹੁਣ ਪਾਣੀ ਇਹਨਾਂ ਨੂੰ ਛੱਡਣਾ ਚਾਹੀਦਾ, ਪਾਣੀ ਬਲੌਕ ਕਰ ਰਹੇ, ਇਲਾਕੇ ਨੂੰ ਮਾਰ ਪੈਣੀ ਆ। ਮਾਈਨਿੰਗ ਕਰਕੇ ਇਹ ਸਿਚੁਏਸ਼ਨ ਬਣੀ ਹੋਈ ਆ, ਨਹੀਂ ਜੇ ਮਾਈਨਿੰਗ ਸਹੀ ਹੁੰਦੀ, ਉੱਧਰ ਗੱਭੇ ਸੈਂਟਰ 'ਚ ਹੋਈ ਹੁੰਦੀ, ਤਾਂ ਇਹ ਕੁਝ ਵੀ ਨਹੀਂ ਸੀ ਹੋਣਾ ਇੱਥੇ। ਆਹ ਦੇਖੋ ਜੀ, ਇਹ ਕਰੋੜਾਂ ਦਾ ਪਪੂਲਰ ਆ, ਵਿੱਚੋਂ ਹਿੱਸੇ ਵੀ ਜਾਣੇ ਆ ਨਾ, ਤਾਂ ਹੀ ਖੜ੍ਹਾ ਜੀ ਉਹ। ਇਹ ਬੰਨ੍ਹ ਨਹੀਂ ਜੀ ਹੋਣਾ ਫਿਰ, ਇਹਦਾ ਬੰਨ੍ਹ ਨਹੀਂ ਪੈਣਾ, ਕਿਉਂਕਿ ਅੱਗੇ ਵੀ ਨਹਿਰ ਹੈਗੀਆਂ, ਬੁੱਢਾ ਦਰਿਆ ਜਿਹੜਾ ਉਹ ਵੀ ਅੱਗੇ ਆ ਜਾਂਦਾ ਆ। ਮਤਲਬ ਲੁਧਿਆਣੇ ਤੱਕ ਏਰੀਆ ਜਿੱਥੇ ਤੱਕ ਵੀ, ਪਤਾ ਨਹੀਂ ਕਿੱਥੇ ਤੱਕ ਇਹਨੇ ਫਿਰ ਮਾਰ ਕਰਨੀ। ਲੁਧਿਆਣਾ ਡੁੱਬਣਾ ਜੀ ਇਹਦੇ ਨਾਲ, ਇਹਦੇ ਨਾਲ ਮਾਛੀਵਾੜਾ ਤਾਂ ਖਤਮ ਹੀ ਆ ਜੀ। ਆਹ ਪਿੰਡ ਤਾਂ ਬਿਲਕੁਲ ਖਤਮ ਆ, ਸਾਰਾ ਏਰੀਆ ਤਬਾਹ ਹੋ ਜਾਣਾ।
ਤੇ ਇਹ ਸਿਚੁਏਸ਼ਨ ਕਦੇ ਪਹਿਲਾਂ ਵੀ ਬਣੀ ਹੈ, ਮਤਲਬ ਕਿ ਜਿਵੇਂ ਤੁਹਾਡੀ ਉਮਰ ਦੇ ਵਿੱਚ ਜਾਂ ਤੁਸੀਂ ਸੁਣਿਆ ਹੋਵੇ ਬਜ਼ੁਰਗਾਂ ਤੋਂ, ਇੱਦਾਂ ਦੀ ਕੋਈ ਸਿਚੁਏਸ਼ਨ ਕਦੇ?
78 ਚ, 88 ਚ ਹੋਇਆ ਸੀ।
ਅੱਛਾ।
88 ਚ ਹੋਇਆ ਸੀ ਜੀ ਪਹਿਲਾਂ। ਪਹਿਲਾਂ ਵੀ ਉੱਥੋਂ ਟੁੱਟ ਲਿਆ ਤੇ ਪਹਿਲਾਂ ਵੀ 19 ਚ ਵੀ ਇੱਕ ਵਾਰ ਹੋ ਗਿਆ ਸੀ, ਇੱਦਾਂ ਹੀ ਹੋ ਗਿਆ ਸੀ। ਉਦੋਂ ਫਿਰ ਟੈਂਪਰੇਰੀ ਉਦੋਂ ਡਰੇਨ ਉੱਥੋਂ ਕੱਢੀ ਸੀ।
ਤੇ ਮੰਨ ਲਓ ਜਿਵੇਂ 23 ਦੇ ਵਿੱਚ ਵੀ ਆਇਆ ਸੀ ਪਾਣੀ ਦਾ, ਚਲੋ ਇਸ ਲੈਵਲ ਤੇ ਨਹੀਂ ਆਇਆ ਹੋਣਾ, ਮੰਨ ਲਓ ਰੌਲਾ ਰੱਪਾ ਤਾਂ ਪੈਂਦਾ ਹੀ ਹੈ ਜਿਵੇਂ ਹੁਣ ਪੈ ਰਿਹਾ, ਤਾਂ ਉਸ ਤੋਂ ਬਾਅਦ ਗਵਰਨਮੈਂਟ ਨੇ ਕੋਈ ਕੀਤਾ? 23 ਤੋਂ ਬਾਅਦ ਤਾਂ ਇਹ ਗਵਰਨਮੈਂਟ ਹੀ ਸੀਗੀ ਤੇ 2 ਸਾਲ ਨਿਕਲ ਗਏ, ਹਨਾ? ਇਹਨਾਂ ਨੇ ਕੁਝ ਕੀਤਾ ਸੀ ਵੀ ਉਹਨੂੰ ਕਰਨ ਵਾਸਤੇ?
ਜਿਹੜੇ ਜਾਲ ਹੁੰਦੇ ਆ, ਮੇਰੇ ਖਿਆਲ ਪਤਾ ਨਹੀਂ ਕਿੰਨੇ ਕੁ ਪੁਰਾਣੇ ਲੱਗੇ ਹੋਏ ਸੀ ਪੱਥਰ ਨੂੰ।
ਅੱਛਾ।
ਉਹ 88 ਦੇ ਪੁਰਾਣੇ ਸੀਗੇ, ਕੁਛ ਅਮਲੀ ਵੱਢ ਲੈ ਗਏ। ਜੇ ਕੀਤਾ ਹੁੰਦਾ ਤਾਂ ਉਹ ਮਿੰਟਾਂ 'ਚ ਇੱਦਾਂ ਗਿਰਦੇ ਨਾ ਬੰਨ੍ਹ, ਹੈ ਨਾ? ਕਿਉਂਕਿ ਉਹ ਜੇ ਕੁਛ ਵੀ ਨਹੀਂ ਜੀ ਕੀਤਾ। ਜੇ ਮਤਲਬ ਇਹਨਾਂ ਨੂੰ ਪਤਾ ਸੀ ਸਾਰਾ ਕੁਛ, ਹੁਣ ਇਹ ਕਰ ਲੈਂਦੇ। ਹੁਣ ਵੀ ਸਾਨੂੰ ਪਤਾ ਸੀ ਕਿੱਦਾਂ ਕੰਮ ਕਰਾ ਰਹੇ ਆ।
ਹੁਣ ਜਿਹੜਾ ਤੁਸੀਂ ਕਰਾ ਰਹੇ ਹੋ, ਉਹਦੇ ਵਿੱਚ ਪ੍ਰਸ਼ਾਸਨ ਦਾ ਕੀ ਰੋਲ ਹੈ?
ਪ੍ਰਸ਼ਾਸਨ ਦਾ ਮਤਲਬ, ਪ੍ਰਸ਼ਾਸਨ ਦਾ ਤਾਂ ਇਹ ਹੈਗਾ ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਮਤਲਬ ਪੂਰਾ ਸਾਨੂੰ ਪਿੱਟਣਾ ਪੈਂਦਾ ਆ, ਫੇਰ ਕੰਮ ਹੋ ਜਾਂਦੇ ਆ। ਠੀਕ ਆ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ, ਉਹ ਦਿਨ ਰਾਤ ਨਾਲ ਜਾਗਦੇ ਆ, ਸੁੱਤੇ ਨਹੀਂ, ਲੱਗੇ ਹੋਏ ਆ।
ਉਹ ਹੁਣ ਜਦੋਂ
ਗੱਲ ਤਾਂ ਇਹ ਹੈਗੀ ਆ, ਉੱਤੋਂ ਸਰਕਾਰ ਨੇ ਆ ਨਾ ਮੇਨ। ਪ੍ਰਸ਼ਾਸਨ ਅਧਿਕਾਰੀ ਵੀ ਕੀ ਕਰ ਲੈਣਗੇ? ਸਾਨੂੰ ਪਤਾ ਨਾ ਚੀਜ਼ ਕਿੱਦਾਂ ਆਉਂਦੀ, ਕਿੰਨੇ ਟਾਈਮ 'ਚ ਆਉਂਦੀ ਆ।
ਠੀਕ ਹੈ ਜੀ।
ਉਹ ਅਰੇਂਜ ਕਰਦੇ ਹੋਣੇ ਨਾ, ਸਿੱਧਾ ਸਰਕਾਰ ਵੱਲੋਂ ਤਾਂ ਨਹੀਂ ਫਿਰ ਆਉਂਦਾ ਹੋਣਾ। ਕਿੱਥੋਂ ਅਰੇਂਜ ਕਰਨਾ, ਇੱਧਰੋਂ ਕਰਨਾ, ਉੱਧਰੋਂ ਕਰਨਾ, ਹੈ ਨਾ?
ਠੀਕ ਹੈ ਜੀ।
ਉਹ ਮਤਲਬ ਅਰੇਂਜ ਹੁੰਦੀਆਂ ਚੀਜ਼ਾਂ।
ਤੇ ਸੰਗਤੀ ਰੂਪ 'ਚ ਹੀ ਸਾਰਾ ਕਰ ਰਹੇ ਹੋ ਤੁਸੀਂ?
ਸੰਗਤੀ ਰੂਪ 'ਚ ਹੀ ਸਾਰਾ।
ਤੇ ਮੰਨ ਲਓ ਹੁਣ ਚਲੋ ਆਪਾਂ ਅਰਦਾਸ ਸਾਰੇ ਕਰ ਰਹੇ ਆ ਵੀ ਠੀਕ ਹੋ ਜਾਣਗੇ ਹਾਲਾਤ, ਹਨਾ? ਚਲੋ ਜੇ ਮੰਨ ਲਓ ਇਹ ਚੀਜ਼ਾਂ ਨਿਕਲ ਜਾਂਦੀਆਂ ਨੇ, ਫਿਊਚਰ ਦੇ ਲਈ ਮੰਨ ਲਓ ਇਦਾਂ ਦੀ ਸਿਚੁਏਸ਼ਨ ਨਾ ਬਣੇ ਜਾਂ ਇਹਨੂੰ ਰੋਕਿਆ ਜਾਵੇ, ਫਿਊਚਰ 'ਚ ਕੀ ਹੋਣਾ ਚਾਹੀਦਾ? ਮੰਨ ਲਓ ਤੁਸੀਂ ਆਪਣੇ ਏਰੀਏ ਦੀ, ਇਸ ਇਲਾਕੇ ਦੇ ਬਾਰੇ ਦੱਸੋ।
ਇਸ ਇਲਾਕੇ ਵਾਸਤੇ ਇੱਕ ਤਾਂ ਇਹ ਸਾਰਾ ਉੱਥੋਂ ਸਿੱਧੀ ਸੈਂਟਰ 'ਚ ਇਹਦੀ ਸਫਾਈ ਹੋਣੀ ਚਾਹੀਦੀ ਆ, ਸੈਂਟਰ 'ਚ ਇਹਦੀ ਹੋਣੀ ਚਾਹੀਦੀ। ਤੇ ਦੂਜਾ ਜਿਹੜੇ ਬੰਨਾਂ ਤੇ ਜਾਲ ਹੋਣੇ ਵਾਲਾ, ਪੱਥਰ ਲੱਗਣੇ ਵਾਲਾ, ਠੋਕਰਾਂ ਬਣਨੇ ਵਾਲੀਆਂ, ਤਕਰੀਬਨ ਆਹ ਠੋਕਰਾਂ ਸਾਰੀਆਂ ਖਤਮ ਹੋ ਗਈਆਂ, ਉਹ ਹੋਣੀਆਂ ਚਾਹੀਦੀਆਂ, ਫੇਰ ਕੋਈ ਪ੍ਰੋਬਲਮ ਨਹੀਂ ਆ ਸਕਦੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੋ ਇਹ ਇਲਾਕੇ ਦੇ ਸੱਜਣ ਸੀਗੇ ਜਿਹੜੇ ਕਿ ਇੱਥੇ ਸਤਲੁਜ ਦਾ ਦਰਿਆ ਅਸੀਂ ਦੁਬਾਰਾ ਤੋਂ ਤੁਹਾਨੂੰ ਦਿਖਾਵਾਂਗੇ। ਆਹ ਸਤਲੁਜ ਦਾ ਦਰਿਆ ਪਿੱਛੇ ਵਹਿ ਰਿਹਾ ਹੈ ਰੋਪੜ ਇਲਾਕੇ ਦੇ ਵਿੱਚ, ਤੇ ਇੱਥੇ ਬੰਨ੍ਹ ਦੇ ਵਿੱਚ ਪਾੜ ਪਿਆ ਹੋਇਆ ਤੇ ਇਹ ਖਤਰਾ ਬਣਿਆ ਹੋਇਆ ਕਿ ਇਹ ਇੱਥੇ ਪਾੜ ਪੈਣ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਪਾਣੀ ਆ ਸਕਦਾ ਤੇ ਸੰਗਤ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਉਹਨੂੰ ਰੋਕਣ ਦੀ, ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਜਿਹੜੇ ਇਲਾਕੇ ਦੇ ਲੋਕ ਨੇ, ਉਹਨਾਂ ਨੇ ਇੱਕ ਜਿਹੜੀ ਗੰਭੀਰ ਸਵਾਲ ਉਠਾਏ ਨੇ, ਸਰਕਾਰੀ ਕਾਰਗੁਜ਼ਾਰੀ ਤੇ ਉਠਾਏ ਨੇ। ਉਹਨਾਂ ਨੇ ਕਿਹਾ ਕਿ ਇੱਥੇ ਕੋਈ ਜਿਹੜਾ ਦਰਿਆ ਦਾ ਵਹਿਣ ਹੈ ਨੈਚੁਰਲ, ਉਹਦੇ ਵਿੱਚ ਜਿਹੜੀਆਂ ਆਬਸਟੀਕਲਸ ਕ੍ਰੀਏਟ ਕੀਤੀਆਂ ਗਈਆਂ ਨੇ, ਉਹ ਸਾਰੀਆਂ ਨੁਕਤੇ ਕਹੇ ਗਏ ਨੇ ਤੇ ਇਹ ਕਾਫੀ ਗੰਭੀਰ ਸਵਾਲ ਨੇ ਤੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹ ਵਾਲਾ ਸੰਕਟ ਤਾਂ ਹੱਲ ਹੋ ਜਾਏਗਾ ਤੇ ਪਰ ਜੋ ਫਿਊਚਰ ਦੇ ਵਿੱਚ ਇੱਥੇ ਹੋਣ ਵਾਲਾ ਹੈ, ਇਸ ਤੇ ਮਾਈਨਿੰਗ ਦਾ ਬੜਾ ਵੱਡਾ ਇਸ਼ੂ ਹੈ ਇਸ ਇਲਾਕੇ ਦੇ ਵਿੱਚ, ਤਾਂ ਉਹ ਸਿਚੁਏਸ਼ਨਸ ਦੇ ਵਿੱਚ ਸਰਕਾਰ ਜਿਹੜੀ ਹੈ ਪ੍ਰੀਵੈਂਟਿਵ ਮੈਜਰਸ ਲਊਗੀ ਤੇ ਇਦਾਂ ਦੀ ਸਿਚੁਏਸ਼ਨ ਫਿਊਚਰ ਦੇ ਵਿੱਚ ਨਾ ਬਣੇ, ਉਹਦੀ ਕੋਸ਼ਿਸ਼ ਕੀਤੀ ਜਾਊਗੀ। ਧੰਨਵਾਦ।
ਪ੍ਰਸ਼ਾਸਨ ਦਾ ਤਾਂ ਇਹ ਹੈਗਾ, ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਪਾਣੀ ਬਚਾਉਣ ਵਾਸਤੇ ਤਾਂ ਕਹਿੰਦੇ ਜੀ ਹਰਿਆਣੇ ਵਾਸਤੇ ਅਸੀਂ ਧਰਨੇ ਲਾ ਲਏ, ਇਹਦੇ ਵਾਸਤੇ ਉਹਨਾਂ ਦੀ ਜ਼ਬਾਨ ਨਹੀਂ ਪਹਿਲਾਂ ਖੁੱਲ੍ਹੀ ਵੀ ਪਹਿਲਾਂ ਪਾਣੀ ਛੱਡ ਦਿਓ। ਹੁਣ ਉੱਥੇ ਲਿਟ ਲੈਂਦੇ ਮਾੜਾ ਜਿਹਾ ਜਾ ਕੇ, ਉੱਥੇ ਪਹਿਲਾਂ ਲਿਟਦੇ ਸੀ ਨਾ, ਧਰਨੇ ਲਾਉਂਦੇ ਸੀ। ਆਮ ਬੱਚਾ ਬੱਚਾ ਕਹਿੰਦਾ ਸੀ ਵੀ ਹੁਣ ਪਾਣੀ ਇਹਨਾਂ ਨੂੰ ਛੱਡਣਾ ਚਾਹੀਦਾ, ਪਾਣੀ ਬਲੌਕ ਕਰ ਰਹੇ, ਇਲਾਕੇ ਨੂੰ ਮਾਰ ਪੈਣੀ ਆ। ਮਾਈਨਿੰਗ ਕਰਕੇ ਇਹ ਸਿਚੁਏਸ਼ਨ ਬਣੀ ਹੋਈ ਆ, ਨਹੀਂ ਜੇ ਮਾਈਨਿੰਗ ਸਹੀ ਹੁੰਦੀ, ਉੱਧਰ ਗੱਭੇ ਸੈਂਟਰ 'ਚ ਹੋਈ ਹੁੰਦੀ, ਤਾਂ ਇਹ ਕੁਛ ਵੀ ਨਹੀਂ ਸੀ ਹੋਣਾ ਇੱਥੇ। ਆਹ ਦੇਖੋ ਜੀ, ਇਹ ਕਰੋੜਾਂ ਦਾ ਪਪੂਲਰ ਆ, ਵਿੱਚੋਂ ਹਿੱਸੇ ਵੀ ਜਾਣੇ ਆ ਨਾ, ਤਾਂ ਹੀ ਖੜ੍ਹਾ ਜੀ ਉਹ। ਇਹ ਬੰਨ੍ਹ ਨਹੀਂ ਜੀ ਹੋਣਾ ਫਿਰ, ਇਹਦਾ ਬੰਨ੍ਹ ਨਹੀਂ ਪੈਣਾ, ਕਿਉਂਕਿ ਅੱਗੇ ਵੀ ਨਹਿਰ ਹੈਗੀਆਂ, ਬੁੱਢਾ ਦਰਿਆ ਜਿਹੜਾ ਉਹ ਵੀ ਅੱਗੇ ਆ ਜਾਂਦਾ ਆ। ਹਾਂਜੀ, ਹਾਂਜੀ। ਮਤਲਬ ਲੁਧਿਆਣੇ ਤੱਕ ਏਰੀਆ ਜਿੱਥੇ ਤੱਕ ਵੀ ਪਤਾ ਨਹੀਂ ਕਿੱਥੇ ਤੱਕ ਇਹਨੇ ਫਿਰ ਮਾਰ ਕਰਨੀ। ਲੁਧਿਆਣਾ ਡੁੱਬਣਾ ਜੀ ਇਹਦੇ ਨਾਲ, ਇਹਦੇ ਨਾਲ ਮਾਛੀਵਾੜਾ ਤਾਂ ਖਤਮ ਹੀ ਆ ਜੀ। ਆਹ ਪਿੰਡ ਤਾਂ ਬਿਲਕੁਲ ਖਤਮ ਆ, ਸਾਰਾ ਏਰੀਆ ਤਬਾਹ ਹੋ ਜਾਣਾ।
ਤੇ ਇਹ ਸਿਚੁਏਸ਼ਨ ਕਦੇ ਪਹਿਲਾਂ ਵੀ ਬਣੀ ਹੈ, ਮਤਲਬ ਕਿ ਜਿਵੇਂ ਤੁਹਾਡੀ ਉਮਰ ਦੇ ਵਿੱਚ ਜਾਂ ਤੁਸੀਂ ਸੁਣਿਆ ਹੋਵੇ ਬਜ਼ੁਰਗਾਂ ਤੋਂ, ਇੱਦਾਂ ਦੀ ਕੋਈ ਸਿਚੁਏਸ਼ਨ ਕਦੇ?
ਮੇਰੇ ਖਿਆਲ 78 ਚ, 88 ਚ ਹੋਇਆ ਸੀ।
ਅੱਛਾ।
88 ਚ ਹੋਇਆ ਸੀ ਜੀ ਪਹਿਲਾਂ। ਪਹਿਲਾਂ ਵੀ ਇੱਥੋਂ ਟੁੱਟ ਲਿਆ ਤੇ ਪਹਿਲਾਂ ਵੀ 19 ਚ ਵੀ ਇੱਕ ਵਾਰ ਹੋ ਗਿਆ ਸੀ, ਇੱਦਾਂ ਹੀ ਹੋ ਗਿਆ ਸੀ। ਉਦੋਂ ਫਿਰ ਟੈਂਪਰੇਰੀ ਉਦੋਂ ਡਰੇਨ ਉੱਥੋਂ ਕੱਢੀ ਸੀ।
ਤੇ ਮੰਨ ਲਓ ਜਿਵੇਂ 23 ਦੇ ਵਿੱਚ ਵੀ ਆਇਆ ਸੀ ਪਾਣੀ ਦਾ, ਚਲੋ ਇਸ ਲੈਵਲ ਤੇ ਨਹੀਂ ਆਇਆ ਹੋਣਾ, ਮੰਨ ਲਓ ਰੌਲਾ ਰੱਪਾ ਤਾਂ ਪੈਂਦਾ ਹੀ ਹੈ ਜਿਵੇਂ ਹੁਣ ਪੈ ਰਿਹਾ, ਤਾਂ ਉਸ ਤੋਂ ਬਾਅਦ ਗਵਰਨਮੈਂਟ ਨੇ ਕੋਈ ਕੀਤਾ? 23 ਤੋਂ ਬਾਅਦ ਤਾਂ ਇਹ ਗਵਰਨਮੈਂਟ ਹੀ ਸੀਗੀ ਤੇ 2 ਸਾਲ ਨਿਕਲ ਗਏ, ਹਨਾ? ਇਹਨਾਂ ਨੇ ਕੁਛ ਕੀਤਾ ਸੀ ਵੀ ਉਹਨੂੰ ਕਰਨ ਵਾਸਤੇ?
ਜਿਹੜੇ ਜਾਲ ਹੁੰਦੇ ਆ, ਮੇਰੇ ਖਿਆਲ ਪਤਾ ਨਹੀਂ ਕਿੰਨੇ ਕੁ ਪੁਰਾਣੇ ਲੱਗੇ ਹੋਏ ਸੀ ਪੱਥਰ ਨੂੰ।
ਅੱਛਾ।
ਉਹ 88 ਦੇ ਪੁਰਾਣੇ ਸੀਗੇ, ਕੁਛ ਅਮਲੀ ਵੱਢ ਲੈ ਗਏ। ਜੇ ਕੀਤਾ ਹੁੰਦਾ ਤਾਂ ਉਹ ਮਿੰਟਾਂ 'ਚ ਇੱਦਾਂ ਗਿਰਦੇ ਨਾ ਬੰਨ੍ਹ, ਹੈ ਨਾ? ਕਿਉਂਕਿ ਉਹ ਜੇ ਕੁਛ ਵੀ ਨਹੀਂ ਜੀ ਕੀਤਾ। ਜੇ ਮਤਲਬ ਇਹਨਾਂ ਨੂੰ ਪਤਾ ਸੀ ਸਾਰਾ ਕੁਛ, ਹੁਣ ਇਹ ਕਰ ਲੈਂਦੇ। ਹੁਣ ਵੀ ਸਾਨੂੰ ਪਤਾ ਸੀ ਕਿੱਦਾਂ ਕੰਮ ਕਰਾ ਰਹੇ ਆ।
ਹੁਣ ਜਿਹੜਾ ਤੁਸੀਂ ਕਰਾ ਰਹੇ ਹੋ, ਉਹਦੇ ਵਿੱਚ ਪ੍ਰਸ਼ਾਸਨ ਦਾ ਕੀ ਰੋਲ ਹੈ?
ਪ੍ਰਸ਼ਾਸਨ ਦਾ ਮਤਲਬ, ਪ੍ਰਸ਼ਾਸਨ ਦਾ ਤਾਂ ਇਹ ਹੈਗਾ, ਜਿੱਦਾਂ ਬਲਦ ਦੇ ਆਰ ਲਾਉਂਦੇ ਆ, ਫਿਰ ਚੱਲ ਪੈਂਦੇ ਆ, ਉਹ ਹਾਲ ਹੋਇਆ ਹੋਇਆ ਹੈ। ਮਤਲਬ ਪੂਰਾ ਸਾਨੂੰ ਪਿੱਟਣਾ ਪੈਂਦਾ ਆ, ਫਿਰ ਕੰਮ ਹੋ ਜਾਂਦੇ ਆ। ਠੀਕ ਆ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੈਗੇ ਆ, ਉਹ ਦਿਨ ਰਾਤ ਨਾਲ ਜਾਗਦੇ ਆ, ਸੁੱਤੇ ਨਹੀਂ, ਲੱਗੇ ਹੋਏ ਆ।
ਉਹ ਹੁਣ ਜਦੋਂ
ਗੱਲ ਤਾਂ ਇਹ ਹੈਗੀ ਆ, ਉੱਤੋਂ ਸਰਕਾਰ ਨੇ ਨਾ ਮੇਨ, ਪ੍ਰਸ਼ਾਸਨ ਅਧਿਕਾਰੀ ਵੀ ਕੀ ਕਰ ਲੈਣਗੇ? ਸਾਨੂੰ ਪਤਾ ਨਾ ਚੀਜ਼ ਕਿੱਦਾਂ ਆਉਂਦੀ, ਕਿੰਨੇ ਟਾਈਮ 'ਚ ਆਉਂਦੀ ਆ।
ਠੀਕ ਹੈ ਜੀ।
ਉਹ ਅਰੇਂਜ ਕਰਦੇ ਹੋਣੇ ਨਾ, ਸਿੱਧਾ ਸਰਕਾਰ ਵੱਲੋਂ ਤਾਂ ਨਹੀਂ ਫਿਰ ਆਉਂਦਾ ਹੋਣਾ। ਕਿੱਥੋਂ ਅਰੇਂਜ ਕਰਨਾ, ਇੱਧਰੋਂ ਕਰਨਾ, ਉੱਧਰੋਂ ਕਰਨਾ, ਹੈ ਨਾ?
ਠੀਕ ਹੈ ਜੀ।
ਉਹ ਮਤਲਬ ਅਰੇਂਜ ਹੁੰਦੀਆਂ ਚੀਜ਼ਾਂ।
ਤੇ ਸੰਗਤੀ ਰੂਪ 'ਚ ਹੀ ਸਾਰਾ ਕਰ ਰਹੇ ਹੋ ਤੁਸੀਂ?
ਸੰਗਤੀ ਰੂਪ 'ਚ ਹੀ ਸਾਰਾ।
ਤੇ ਮੰਨ ਲਓ ਹੁਣ ਚਲੋ ਆਪਾਂ ਅਰਦਾਸ ਸਾਰੇ ਕਰ ਰਹੇ ਆ ਵੀ ਠੀਕ ਹੋ ਜਾਣਗੇ ਹਾਲਾਤ, ਹੈ ਨਾ? ਚਲੋ ਜੇ ਮੰਨ ਲਓ ਇਹ ਚੀਜ਼ਾਂ ਨਿਕਲ ਜਾਂਦੀਆਂ ਨੇ, ਫਿਊਚਰ ਦੇ ਲਈ ਮੰਨ ਲਓ ਇਦਾਂ ਦੀ ਸਿਚੁਏਸ਼ਨ ਨਾ ਬਣੇ ਜਾਂ ਇਹਨੂੰ ਰੋਕਿਆ ਜਾਵੇ, ਫਿਊਚਰ 'ਚ ਕੀ ਹੋਣਾ ਚਾਹੀਦਾ? ਮੰਨ ਲਓ ਤੁਸੀਂ ਆਪਣੇ ਏਰੀਏ ਦੀ, ਇਸ ਇਲਾਕੇ ਦੇ ਬਾਰੇ ਦੱਸੋ।
ਇਸ ਇਲਾਕੇ ਵਾਸਤੇ ਇੱਕ ਤਾਂ ਇਹ ਸਾਰਾ ਉੱਥੋਂ ਸਿੱਧੀ ਸੈਂਟਰ 'ਚ ਇਹਦੀ ਸਫਾਈ ਹੋਣੀ ਚਾਹੀਦੀ ਆ, ਸੈਂਟਰ 'ਚ ਇਹਦੀ ਹੋਣੀ ਚਾਹੀਦੀ। ਤੇ ਦੂਜਾ ਜਿਹੜੇ ਬੰਨਾਂ ਤੇ ਜਾਲ ਹੋਣੇ ਵਾਲਾ, ਪੱਥਰ ਲੱਗਣੇ ਵਾਲਾ, ਠੋਕਰਾਂ ਬਣਨੇ ਵਾਲੀਆਂ, ਤਕਰੀਬਨ ਆਹ ਠੋਕਰਾਂ ਸਾਰੀਆਂ ਖਤਮ ਹੋ ਗਈਆਂ, ਉਹ ਹੋਣੀਆਂ ਚਾਹੀਦੀਆਂ, ਫੇਰ ਕੋਈ ਪ੍ਰੋਬਲਮ ਨਹੀਂ ਆ ਸਕਦੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੋ ਇਹ ਇਲਾਕੇ ਦੇ ਸੱਜਣ ਸੀਗੇ ਜਿਹੜੇ ਕਿ ਇੱਥੇ ਸਤਲੁਜ ਦਾ ਦਰਿਆ ਅਸੀਂ ਇਸ ਵਾਰ ਤੋਂ ਤੁਹਾਨੂੰ ਦਿਖਾਵਾਂਗੇ। ਆ ਸਤਲੁਜ ਦਾ ਦਰਿਆ ਪਿੱਛੇ ਵਹਿ ਰਿਹਾ ਹੈ ਰੋਪੜ ਇਲਾਕੇ ਦੇ ਵਿੱਚ, ਤੇ ਇੱਥੇ ਬੰਨ੍ਹ ਦੇ ਵਿੱਚ ਪਾੜ ਪਿਆ ਹੋਇਆ ਤੇ ਇਹ ਖਤਰਾ ਬਣਿਆ ਹੋਇਆ ਕਿ ਇਹ ਇੱਥੇ ਪਾੜ ਪੈਣ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਪਾਣੀ ਆ ਸਕਦਾ, ਤੇ ਸੰਗਤ ਜਿਹੜੀ ਹੈ ਉਹ ਕੋਸ਼ਿਸ਼ ਕਰ ਰਹੀ ਹੈ ਉਹਨੂੰ ਰੋਕਣ ਦੀ, ਪਾੜ ਨੂੰ ਪੂਰਨ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਜਿਹੜੇ ਇਲਾਕੇ ਦੇ ਲੋਕ ਨੇ, ਉਹਨਾਂ ਨੇ ਇੱਕ ਜਿਹੜੀ ਗੰਭੀਰ ਸਵਾਲ ਉਠਾਏ ਨੇ, ਸਰਕਾਰੀ ਕਾਰਗੁਜ਼ਾਰੀ ਤੇ ਉਠਾਏ ਨੇ। ਉਹਨਾਂ ਨੇ ਕਿਹਾ ਕਿ ਇੱਥੇ ਕੋਈ ਜਿਹੜਾ ਦਰਿਆ ਦਾ ਵਹਿਣ ਹੈ ਨੈਚੁਰਲ, ਉਹਦੇ ਵਿੱਚ ਜਿਹੜੀਆਂ ਆਬਸਟੀਕਲਸ ਕ੍ਰੀਏਟ ਕੀਤੀਆਂ ਗਈਆਂ ਨੇ, ਉਹ ਸਾਰੀਆਂ ਨੁਕਤੇ ਕਹੇ ਗਏ ਨੇ ਤੇ ਇਹ ਕਾਫੀ ਗੰਭੀਰ ਸਵਾਲ ਨੇ ਤੇ ਉਮੀਦ ਕੀਤੀ ਜਾਣੀ ਚਾਹੀਦੀ ਹੈ ਕਿ ਇਹ ਵਾਲਾ ਸੰਕਟ ਤਾਂ ਹੱਲ ਹੋ ਜਾਏਗਾ, ਤੇ ਪਰ ਜੋ ਫਿਊਚਰ ਦੇ ਵਿੱਚ ਇੱਥੇ ਹੋਣ ਵਾਲਾ ਹੈ, ਇਸ ਤੇ ਮਾਈਨਿੰਗ ਦਾ ਬੜਾ ਵੱਡਾ ਇਸ਼ੂ ਹੈ ਇਸ ਇਲਾਕੇ ਦੇ ਵਿੱਚ, ਤਾਂ ਉਹ ਸਿਚੁਏਸ਼ਨਸ ਦੇ ਵਿੱਚ ਸਰਕਾਰ ਜਿਹੜੀ ਹੈ ਪ੍ਰੀਵੈਂਟਿਵ ਮੈਜਰਸ ਲਊਗੀ ਤੇ ਇਦਾਂ ਦੀ ਸਿਚੁਏਸ਼ਨ ਫਿਊਚਰ ਦੇ ਵਿੱਚ ਨਾ ਬਣੇ, ਉਹਦੀ।